ਦੋਸਤੋ, ਪੁਰਾਣੇ ਸਮਿਆਂ ਦੀ ਗੱਲ ਆ। ਇੱਕ ਬਹੁਤ ਹੀ ਵੱਡੇ ਰਾਜ ਵਿੱਚ ਇੱਕ ਬਾਦਸ਼ਾਹ ਰਾਜ ਕਰਦਾ ਸੀ। ਬਾਦਸ਼ਾਹ ਦਾ ਨਾਂ ਸੀ ਸਰਾਜੁਦੀਨ। ਦਿਲ ਦਾ ਬਹੁਤ ਹੀ ਸਾਫ਼, ਬਹੁਤ ਹੀ ਬਹਾਦਰ, ਪਰ ਇੱਕ ਗੱਲ ਲਈ ਤੇ ਉਹ ਸਭ ਤੋਂ ਜ਼ਿਆਦਾ ਮਸ਼ਹੂਰ ਸੀ, ਉਹ ਸੀ ਉਹਦਾ ਨਿਆਂ, ਉਹਦਾ ਇਨਸਾਫ, ਤੇ ਉਹ ਕਦੇ ਵੀ ਦੌਲਤ, ਤਾਕਤ ਜਾਂ ਰੁਤਬੇ ਦੇ ਅੱਗੇ ਨਹੀਂ ਸੀ ਝੁਕਦਾ। ਇਹ ਜਿਹੜੀ ਗੱਲ ਸੀ ਨਾ, ਉਹਦੇ ਦੁਸ਼ਮਣਾਂ ਨੂੰ ਵੀ ਉਹਦੀ ਇੱਜ਼ਤ ਕਰਨ ਲਈ ਮਜਬੂਰ ਕਰਦੀ ਸੀ। ਬਾਦਸ਼ਾਹ ਦੀ ਸਦਾ ਹੀ ਕੋਸ਼ਿਸ਼ ਹੁੰਦੀ ਕਿ ਰਾਜ ਦੇ ਹਰ ਬੰਦੇ ਨੂੰ ਇਹ ਸਮਝ ਆਵੇ ਵੀ ਦੌਲਤ ਤੇ ਤਾਕਤ ਜਿਹੜੀ ਉਹ ਸਦਾ ਨਹੀਂ ਰਹਿੰਦੀ, ਪਰ ਨੇਕੀ ਤੇ ਸੱਚਾਈ ਜਿਹੜੀ ਆ, ਜੋ ਤੁਸੀਂ ਕਿਸੇ ਨਾਲ ਨੇਕੀ ਕਰਦੇ ਆ, ਉਹ ਜਿਹੜੀ ਆ ਉਹ ਤੁਹਾਡੇ ਨਾਲ ਸਾਰੀ ਉਮਰ ਰਹਿੰਦੀ ਹੈ। ਇੱਕ ਦਿਨ ਕੀ ਹੋਇਆ ਵੀ ਉਸ ਰਾਜ ਦਾ ਸਭ ਤੋਂ ਜਿਹੜੇ ਅਮੀਰ ਵਪਾਰੀਆਂ ਵਿੱਚੋਂ ਇੱਕ ਵਪਾਰੀ ਰਾਘਵ ਦਾਸ ਉਹ ਦਰਬਾਰ ਵਿੱਚ ਸ਼ਿਕਾਇਤ ਲੈ ਕੇ ਆਇਆ। ਉਹਨੇ ਕਿਹਾ ਵੀ ਜਨਾਬ, ਮੇਰਾ ਨੌਕਰ ਜਿਹੜਾ ਨੰਦੂ ਆ, ਉਹਨੇ ਮੇਰਾ ਕੀਮਤੀ ਹਾਰ ਜਿਹੜਾ ਚੁਰਾ ਲਿਆ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਨੌਕਰ ਬਹੁਤ ਹੀ ਗਰੀਬ ਜਿਹਾ ਸੀ ਤੇ ਕੰਬਦਾ ਹੋਇਆ ਬਾਦਸ਼ਾਹ ਦੇ ਅੱਗੇ ਖੜਿਆ ਤੇ ਉਹ ਰੋਂਦਿਆਂ ਹੋਏ ਉਹਨੇ ਕਿਹਾ ਵੀ ਮੇਰਾ ਮਾਲਕ ਵਾ ਬਾਦਸ਼ਾਹ ਜੀ, ਮੈਂ ਗਰੀਬ ਹਾਂ ਪਰ ਚੋਰ ਨਹੀਂ, ਤੇ ਮੈਨੂੰ ਫਸਾਇਆ ਗਿਆ ਵਾ। ਸਾਰੇ ਦਰਬਾਰ ਵਿੱਚ ਸਾਰੇ ਹੀ ਚੁੱਪ ਸੀ, ਕਿਉਂਕਿ ਅਮੀਰ ਵਪਾਰੀ ਤਾਕਤਵਰ ਬਹੁਤ ਸੀ, ਪੈਸਾ ਬਹੁਤ ਸੀ ਉਹਦੇ ਕੋਲ, ਦੌਲਤਮੰਦ ਹੈਗਾ ਸੀ, ਤੇ ਨੌਕਰ ਕੋਲ ਨਾ ਹੀ ਕੋਈ ਪੈਸਾ ਸੀ, ਨਾ ਹੀ ਕੋਈ ਸਹਾਰਾ ਸੀ। ਸਾਰੇ ਜਿਹੜੇ ਅਫਸਰ ਸੀ, ਸਾਰੇ ਲੋਕੀ ਸੀ, ਉਹ ਸੋਚ ਰਹੇ ਸੀ ਕਿ ਬਾਦਸ਼ਾਹ ਜਿਹੜਾ ਨਾ ਪੈਸੇ ਵਾਲੇ ਵਪਾਰੀ ਦਾ ਸਾਥ ਦਊਗਾ, ਪਰ ਬਾਦਸ਼ਾਹ ਸਰਾਜੁਦੀਨ ਨੇ ਆਪਣੇ ਫੈਸਲੇ ਨਾਲ ਸਭ ਨੂੰ ਹੈਰਾਨ ਕਰ ਦਿੱਤਾ। ਉਹਨੇ ਕਿਹਾ ਵੀ ਜੇ ਨੰਦੂ ਹੀਰਾ ਚੁਰਾ ਸਕਦਾ ਤਾਂ ਰਾਘਵ ਦਾਸ ਵੀ ਝੂਠ ਬੋਲ ਸਕਦਾ। ਇਨਸਾਫ ਅੱਖਾਂ ਨਾਲ ਨਹੀਂ, ਇਹਦੀ ਪਰਖ ਕਰਕੇ ਅਸੀਂ ਸੱਚਾਈ ਦਾ ਸਾਥ ਦੇਵਾਂਗੇ ਤਾਂ ਹੀਰਾ ਜਿੱਥੋਂ ਵੀ ਮਿਲੂਗਾ ਉਹਦਾ ਗੁਨਾਹ ਹੋਊਗਾ ਤੇ ਉਹਨੂੰ ਉਹਦੇ ਗੁਨਾਹ ਦੀ ਸਜ਼ਾ ਦਿੱਤੀ ਜਾਊਗੀ। ਦੂਸਰੇ ਦਿਨ ਬਾਦਸ਼ਾਹ ਨੇ ਆਪਣੇ ਸਭ ਤੋਂ ਕਾਬਿਲ ਜਿਹੜੇ ਸਿਪਾਹੀ ਸੀ ਨਾ, ਉਹ ਉਸ ਵਪਾਰੀ ਦੇ ਘਰ ਭੇਜੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰਨੀ ਆ ਤੇ ਹੀਰੇ ਬਾਰੇ ਪਤਾ ਕਰਕੇ ਤੇ ਮੈਨੂੰ ਸ਼ਾਮ ਤੱਕ ਸਾਰੀ ਰਿਪੋਰਟ ਦੇਣੀ ਆ। ਉਹ ਜਿਹੜੇ ਸਿਪਾਹੀ ਸੀ ਉਹ ਉਹਦੇ ਘਰ ਗਏ ਰਾਘਵ ਦਾਸ ਦੇ। ਉਹਨਾਂ ਨੇ ਉਹਦੇ ਘਰ ਦੇ ਸਾਰੇ ਮੈਂਬਰਾਂ ਨੂੰ ਵੱਖਰੇ ਵੱਖਰੇ ਪੁੱਛਿਆ, ਉਹਦੀ ਪਤਨੀ ਨੂੰ, ਉਹਦੇ ਬੇਟੇ ਨੂੰ, ਉਹਦੀ ਬੇਟੀ ਨੂੰ, ਤੇ ਫਿਰ ਉਹਨਾਂ ਨੇ ਨੌਕਰ ਕੋਲੋਂ ਵੀ ਬਹੁਤ ਸਾਰੇ ਸਵਾਲ ਪੁੱਛੇ ਤੇ ਫਿਰ ਉਹਨਾਂ ਨੇ ਪੁੱਛਿਆ ਕਿ ਹੀਰਾ ਕਿੱਥੇ ਰੱਖਿਆ ਸੀ। ਰਾਘਵ ਦਾਸ ਨੇ ਦੱਸ ਦਿੱਤਾ ਕਿ ਅੰਦਰ ਅਲਮਾਰੀ ਵਿੱਚ ਸੀ, ਜਿਹੜੀ ਸਾਡੀ ਪੁਰਾਣੀ ਅਲਮਾਰੀ ਹੈਗੀ ਆ। ਹੁਣ ਉਹਨਾਂ ਨੇ ਜਿਹੜੇ ਸੀ ਪੁਲਿਸ ਦੇ ਆਏ ਸੀ ਬੰਦੇ, ਉਹਨਾਂ ਨੇ ਸਾਰੇ ਵੇਖਿਆ ਤੇ ਉਹਨਾਂ ਨੇ ਵੇਖਿਆ ਕਿ ਉਸ ਅਲਮਾਰੀ ਲਾਗੇ ਜੁੱਤੀ ਦੇ ਇੱਕ ਨਿਸ਼ਾਨ ਸੀ। ਉਹਨਾਂ ਨੇ ਕਿਹਾ ਕਿ ਸਾਰੇ ਘਰ ਵਾਲੇ ਜਿਹੜੇ ਆ ਆਪਣੀਆਂ ਆਪਣੀਆਂ ਜੁੱਤੀਆਂ ਜਿਹੜੀਆਂ ਇੱਥੇ ਲੈ ਕੇ ਆਓ। ਜਦੋਂ ਉਹਨਾਂ ਨੇ ਜੁੱਤੀਆਂ ਵੇਖੀਆਂ, ਜੁੱਤੀਆਂ ਚੈੱਕ ਕੀਤੀਆਂ, ਤਾਂ ਉਹਨਾਂ ਵੇਖਿਆ ਵੀ ਇਹ ਰਾਘਵ ਦੀ ਜੁੱਤੀ ਦੇ ਜਿਹੜੇ ਨਿਸ਼ਾਨ ਹੈਗੇ ਆ।
ਤੇ ਫਿਰ ਦੂਸਰੇ ਦਿਨ ਬਾਦਸ਼ਾਹ ਨੇ ਵਪਾਰੀ ਰਾਘਵ ਨੂੰ ਵੀ ਸੱਦਿਆ ਤੇ ਨੰਦੂ ਨੂੰ ਵੀ ਸੱਦਿਆ ਤੇ ਬਾਦਸ਼ਾਹ ਨੇ ਵਪਾਰੀ ਵੱਲ ਦੇਖ ਕੇ ਕਿਹਾ ਵੀ ਦੌਲਤ ਤੇ ਤਾਕਤ ਜਿਹੜੀ ਸੱਚ ਨੂੰ ਛੁਪਾ ਸਕਦੀ ਆ ਪਰ ਮਿਟਾ ਨਹੀਂ ਸਕਦੀ। ਤੁਸੀਂ ਝੂਠ ਬੋਲਿਆ ਹੈਗਾ ਵਾ ਤੇ ਤੁਹਾਨੂੰ ਇਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਤੇ ਫਿਰ ਉਸ ਰਾਘਵ ਦਾਸ ਜਿਹੜਾ ਵਪਾਰੀ ਸੀ, ਉਹਨੇ ਬੜੀ ਮਾਫੀ ਮੰਗੀ ਤੇ ਉਸਨੇ ਨੰਦੂ ਕੋਲੋਂ ਵੀ ਮਾਫੀ ਮੰਗੀ ਵੀ ਮੈਨੂੰ ਮਾਫ ਕਰ ਦਿਓ, ਮੈਂ ਲਾਲਚ ਵਿੱਚ ਆ ਗਿਆ ਸੀ ਤੇ ਇਸ ਲਈ ਮੈਂ ਇਹ ਇਲਜ਼ਾਮ ਲਾਇਆ ਵਾ। ਪਰ ਇਸ ਘਟਨਾ ਨੇ ਰਾਘਵ ਦਾਸ ਦੀ ਜਿਹੜੀ ਨੱਕ ਕਟਾ ਦਿੱਤੀ। ਉਹ ਆਪਣੀ ਹਾਰ ਨੂੰ ਜਿਹੜਾ ਬਰਦਾਸ਼ਤ ਨਹੀਂ ਕਰ ਰਿਹਾ। ਉਹਦੇ ਮਨ ਵਿੱਚ ਬਾਦਸ਼ਾਹ ਲਈ ਜ਼ਹਿਰ ਭਰ ਗਈ। ਉਹਨੂੰ ਲੱਗਾ ਕਿ ਇੱਕ ਨਿਗੂਣੇ ਜਿਹੇ ਨੌਕਰ ਲਈ ਬਾਦਸ਼ਾਹ ਨੇ ਮੇਰੀ ਬੇਇੱਜ਼ਤੀ ਕੀਤੀ ਸਾਰੇ ਲੋਕਾਂ ਦੇ ਸਾਹਮਣੇ। ਉਹਨੇ ਦਰਬਾਰ ਵਿੱਚ ਜਿਹੜੇ ਦੂਜੇ ਮੰਤਰੀ ਸੀ ਰਾਜ ਦੇ, ਉਹਨਾਂ ਨੂੰ ਆਪਣੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ। ਕਈਆਂ ਨੂੰ ਪੈਸੇ ਦੇ ਕੇ ਆਪਣੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ ਅਤੇ ਬਾਦਸ਼ਾਹ ਦੇ ਵਿਰੁੱਧ ਜ਼ਹਿਰ ਉਗਲਣ ਲੱਗ ਪਿਆ। ਬਾਦਸ਼ਾਹ ਨੂੰ ਇਹਦਾ ਪਤਾ ਚੱਲ ਗਿਆ ਸੀ, ਪਰ ਬਾਦਸ਼ਾਹ ਨੇ ਕਿਹਾ ਕਿ ਸੱਚਾਈ ਜਿਹੜੀ ਆ ਉਹ ਸੱਚਾਈ ਰਹਿੰਦੀ ਆ, ਇਹਦੇ ਕਰਨ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਬਾਕੀ ਜਿਹੜੇ ਆ ਉਹ ਫੈਸਲੇ ਰੱਬ ਤੇ ਛੱਡ ਦੇਣੇ ਚਾਹੀਦੇ। ਕੁਝ ਮਹੀਨਿਆਂ ਬਾਅਦ ਅਚਾਨਕ ਹੀ ਉਸ ਰਾਜ ਵਿੱਚ ਇੱਕ ਖੂਹ ਦੇ ਜਿਹੜੇ ਆ ਮਿੱਟੀ ਸਰਕਣ ਨਾਲ ਲਾਗੇ ਬੰਨੇ ਦੇ ਜਿਹੜੇ ਘਰ ਸੀ ਉਹਨਾਂ ਨੂੰ ਬਹੁਤ ਨੁਕਸਾਨ ਪੁੱਜਾ ਤੇ ਕਈਆਂ ਦੇ ਘਰ ਜਿਹੜੇ ਉਹ ਡਿੱਗ ਪਏ, ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਬਾਦਸ਼ਾਹ ਨੇ ਰਾਜ ਦੀ ਦੌਲਤ ਜਿਹੜੀ ਗਰੀਬਾਂ ਉੱਤੇ ਖਰਚਣ ਦਾ ਹੁਕਮ ਦੇ ਦਿੱਤਾ। ਰਾਘਵ ਦਾਸ ਨੂੰ ਇਹ ਚੰਗਾ ਨਹੀਂ ਲੱਗਿਆ। ਉਹ ਕਹਿੰਦਾ ਕਿ ਇੱਦਾਂ ਇਹਨਾਂ ਲੋਕਾਂ ਲਈ ਪੈਸਾ ਖਰਚਣ ਦੀ ਕੋਈ ਲੋੜ ਨਹੀਂ ਹੈਗੀ, ਇਹਦੇ ਨਾਲ ਆਪਾਂ ਆਪਣੇ ਰਾਜ ਦੀ ਤਰੱਕੀ ਕਰ ਸਕਦੇ ਹਾਂ ਤੇ ਇਹਨਾਂ ਤੇ ਤੁਸੀਂ ਇੰਨਾ ਪੈਸਾ ਕਿਉਂ ਖਰਚਦੇ ਹੋ? ਤੇ ਇਹ ਗੱਲ ਜਿਹੜੀ ਸੀ ਬਾਦਸ਼ਾਹ ਦੇ ਕੋਲ ਵੀ ਪਹੁੰਚੀ ਵੀ ਰਾਘਵ ਜਿਹੜਾ ਉਹ ਇਸ ਤਰ੍ਹਾਂ ਕਹਿ ਰਿਹਾ। ਬਾਦਸ਼ਾਹ ਨੇ ਉਹਨੂੰ ਬੁਲਾਇਆ ਤੇ ਬਾਦਸ਼ਾਹ ਕਹਿੰਦੇ ਕਿ ਜਦੋਂ ਤੂੰ ਜੰਮਿਆ ਸੀ ਤੂੰ ਵੀ ਗਰੀਬ ਸੀ, ਰੱਬ ਨੇ ਤੈਨੂੰ ਮੌਕੇ ਦਿੱਤੇ, ਤੇਰੀ ਚੰਗੀ ਕਿਸਮਤ ਸੀ, ਰੱਬ ਨੇ ਤੇਰਾ ਸਾਥ ਦਿੱਤਾ ਤੇ ਤੂੰ ਅਮੀਰ ਬਣ ਗਿਆ। ਤੇ ਤੂੰ ਜਿਹੜੀ ਦੌਲਤ ਨੂੰ ਆਪਣੀ ਸਮਝ ਕੇ ਬੈਠਾ ਨਾ, ਉਹ ਤੇਰੀ ਨਹੀਂ ਹੈਗੀ, ਉਹ ਉਸ ਰੱਬ ਦੀ ਹੈਗੀ ਆ ਤੇ ਰੱਬ ਦੀ ਅਮਾਨਤ ਆ ਤੇ ਉਹਦੀ ਅਮਾਨਤ ਜਿਹੜੀ ਉਹ ਕਦੀ ਵੀ ਲੈ ਸਕਦਾ ਵਾ। ਰਾਘਵ ਇਹਦੇ ਨਾਲ ਬਹੁਤ ਗੁੱਸੇ ਵਿੱਚ ਆ ਗਿਆ ਤੇ ਉਹ ਉੱਚਾ ਉੱਚਾ ਬੋਲਣ ਲੱਗ ਪਿਆ। ਕੁਝ ਹਫ਼ਤਿਆਂ ਦੇ ਬਾਅਦ ਹੀ ਰਾਘਵ ਦੀ ਜਿਹੜੀ ਦੌਲਤ ਦਾ ਜਿਹੜਾ ਮਾਣ ਸੀ ਨਾ, ਜਿਹੜਾ ਹੰਕਾਰ ਸੀ, ਉਹ ਆਪਣੇ ਆਪ ਹੀ ਟੁੱਟ ਗਿਆ। ਉਹਦੀ ਫੈਕਟਰੀ ਵਿੱਚ ਇੱਕਦਮ ਅੱਗ ਲੱਗ ਗਈ, ਘਰ ਵਿੱਚ ਉਹਦੇ ਬਹੁਤ ਜਿਹੜੀ ਵੱਡੀ ਚੋਰੀ ਹੋ ਗਈ ਤੇ ਉਹ ਸੜਕ ਤੇ ਆ ਗਿਆ। ਉਹ ਬਹੁਤ ਗਰੀਬ ਹੋ ਗਿਆ ਤੇ ਕੱਲ੍ਹ ਤੱਕ ਜਿਹੜੀਆਂ ਉਹਦੀਆਂ ਅੱਖਾਂ ਵਿੱਚ ਇੰਨੇ ਵੱਡੇ ਹੰਕਾਰ ਦੇ ਬੱਦਲ ਸੀ, ਅੱਜ ਪਛਤਾਵਾ ਸੀ ਕਿ ਰੱਬ ਦੀ ਲਿਖੀ ਨੂੰ ਕੋਈ ਨਹੀਂ ਮਿਟਾ ਸਕਦਾ, ਇਹ ਉਹਦੀ ਸਮਝ ਵਿੱਚ ਆ ਗਿਆ ਸੀ। ਅਗਲੇ ਦਿਨ ਰਾਘਵ ਦਾਸ ਜਿਹੜਾ ਸੀ ਗਰੀਬੀ ਦੀ ਹਾਲਤ ਵਿੱਚ ਬਾਦਸ਼ਾਹ ਦੇ ਦਰਬਾਰ ਵਿੱਚ ਆਇਆ ਤੇ ਉਹ ਕਹਿੰਦਾ ਕਿ ਬਾਦਸ਼ਾਹ ਮੈਨੂੰ ਸਜ਼ਾ ਦਿਓ, ਮੈਂ ਬਹੁਤ ਵੱਡਾ ਅਹੰਕਾਰੀ ਹਾਂ, ਮੈਂ ਤੁਹਾਨੂੰ ਵੀ ਗਲਤ ਸਮਝਿਆ ਸੀ। ਸਾਰੇ ਦਰਬਾਰ ਵਿੱਚ ਚੁੱਪ ਛਾ ਗਈ। ਸਾਰੇ ਸੋਚ ਰਹੇ ਸੀ ਕਿ ਬਾਦਸ਼ਾਹ ਹੁਣ ਉਹਨੂੰ ਕੈਦ ਕਰੇਗਾ, ਕਿਉਂਕਿ ਉਹ ਬਾਦਸ਼ਾਹ ਦੇ ਖਿਲਾਫ ਕਈ ਤਰ੍ਹਾਂ ਦੀਆਂ ਪਹਿਲਾਂ ਦੀਆਂ ਗੱਲਾਂ ਕਰ ਚੁੱਕਿਆ ਸੀ, ਉਹਦੇ ਵਿਰੋਧੀ ਬਣਿਆ ਹੋਇਆ ਸੀ। ਪਰ ਬਾਦਸ਼ਾਹ ਉੱਠਿਆ ਆਪਣੇ ਤਖਤ ਤੋਂ ਤੇ ਉਹਨੇ ਆਣ ਕੇ ਰਾਘਵ ਦੇ ਮੋਢੇ ਤੇ ਹੱਥ ਰੱਖਿਆ ਤੇ ਉਹਨੇ ਕਿਹਾ ਕਿ ਮੈਂ ਤੈਨੂੰ ਸਜ਼ਾ ਨਹੀਂ ਦਿੰਦਾ, ਤੈਨੂੰ ਅੱਗੇ ਹੀ ਆਲਰੇਡੀ ਤੈਨੂੰ ਸਮੇਂ ਨੇ ਸਜ਼ਾ ਦੇ ਚੁੱਕੀ ਆ ਵਾ, ਤੈਨੂੰ ਰੱਬ ਨੇ ਤੇਰੇ ਕੀਤੇ ਦੀ ਸਜ਼ਾ ਦੇ ਦਿੱਤੀ ਆ।
ਪਰ ਮੈਂ ਤੈਨੂੰ ਉਹ ਦੇ ਰਿਹਾ ਵਾਂ, ਤੂੰ ਜੋ ਆਪਣੀਆਂ ਇੰਨੀਆਂ ਜਿਹੜੀਆਂ ਮਾੜੀਆਂ ਚਾਲਾਂ ਚੱਲ ਕੇ ਵੀ ਨਹੀਂ ਕਮਾ ਸਕਿਆ। ਉਹ ਸੀ ਇੱਕ ਮੌਕਾ ਮੁੜ ਚੰਗਾ ਇਨਸਾਨ ਬਣਨ ਦਾ। ਉਹਨੇ ਹੁਕਮ ਦਿੱਤਾ ਬਾਦਸ਼ਾਹ ਨੇ ਕਿ ਰਾਘਵ ਦਾਸ ਨੂੰ ਖਜ਼ਾਨੇ ਵਿੱਚੋਂ ਮਦਦ ਦਿੱਤੀ ਜਾਵੇ ਤੇ ਪਰ ਉਹ ਦੌਲਤ ਸਿਰਫ ਗਰੀਬਾਂ ਦੀ ਖੈਰ ਲਈ ਵਰਤੇਗਾ, ਉਹਨੂੰ ਫੇਰ ਇਕੱਠੀਆਂ ਕਰਕੇ ਆਪਣੀਆਂ ਤਿਜੋਰੀਆਂ ਵਿੱਚ ਨਹੀਂ ਭਰੇਗਾ। ਰਾਘਵ ਦਾਸ ਰੋ ਪਿਆ, ਕਹਿੰਦਾ ਕਿ ਬਾਦਸ਼ਾਹ, ਮੈਨੂੰ ਅੱਜ ਪਤਾ ਲੱਗਿਆ ਕਿ ਅਸਲੀ ਬਾਦਸ਼ਾਹ ਉਹ ਨਹੀਂ ਆ ਜੋ ਤਲਵਾਰ ਨਾਲ ਲੋਕਾਂ ਨੂੰ ਡਰਾਵੇ, ਸਗੋਂ ਉਹ ਵਾ ਜੋ ਇਨਸਾਫ ਕਰਕੇ ਲੋਕਾਂ ਦੇ ਦਿਲ ਜਿੱਤੇ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਦੌਲਤ ਤੇ ਤਾਕਤ ਹਮੇਸ਼ਾ ਨਹੀਂ ਰਹਿੰਦੀ, ਪਰ ਚੰਗੇ ਕਰਮ, ਸੱਚਾਈ ਤੇ ਜਿਹੜਾ ਬੰਦਾ ਚੱਲਦਾ, ਉਹ ਜ਼ਿੰਦਗੀ ਭਰ ਤੁਹਾਡੇ ਨਾਲ ਰਹਿੰਦੇ ਆ। ਇਨਸਾਨ ਵੱਡਾ ਆਪਣੀ ਦੌਲਤ ਨਾਲ ਨਹੀਂ ਹੁੰਦਾ, ਸਗੋਂ ਚੰਗੇ ਕਰਮ ਕਰਕੇ ਹੁੰਦਾ ਵਾ। ਦੌਲਤ ਤਾਂ ਅੱਜ ਹੈ, ਕੱਲ੍ਹ ਰਹਿਣੀ ਨਹੀਂ ਰਹਿਣੀ ਪਤਾ ਨਹੀਂ, ਪਰ ਜਿਹੜੀਆਂ ਬੰਦੇ 'ਚ ਚੰਗੇ ਗੁਣ ਹੁੰਦੇ ਆ, ਇੱਕ ਨਰਮ ਦਿਲ ਬੰਦੇ ਦਾ ਹੁੰਦਾ, ਗਰੀਬਾਂ ਦੀ ਮਦਦ ਕਰਨ ਦਾ ਸੁਭਾਅ ਹੁੰਦਾ, ਰੱਬ ਤੋਂ ਡਰ ਕੇ ਰਹਿੰਦਾ ਵਾ, ਉਹ ਬੰਦਾ ਸਦਾ ਹੀ ਸੁੱਖ ਦੀ ਨੀਂਦ ਸੌਂਦਾ ਹੈਗਾ ਵਾ, ਹੰਕਾਰ ਤੋਂ ਦੂਰ ਰਹਿੰਦਾ ਵਾ। ਫਿਰ ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ।